ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਹਰ ਹਰ ਮਹਾਦੇਵ। ਅੱਜ ਇੱਕ ਬਹੁਤ ਖੁਸ਼ੀ ਵਾਲਾ ਦਿਨ ਹੈ ਮੇਰੇ ਵਾਸਤੇ। ਉਹ ਇਹ ਹੈਗਾ ਕਿ ਅੱਜ ਗੁਰੂ ਪੂਰਨਿਮਾ ਦੇ ਅਵਸਰ ਦੇ ਉੱਪਰ ਅੱਜ ਵੀ ਸਾਡੇ ਸ਼ਿਵ ਸੈਨਾ ਵਿਦਿਆਲਿਆ ਦੇ ਵਿਦਿਆਰਥੀਆਂ ਨੇ ਮੈਨੂੰ ਤੇ ਸਾਡੇ ਮੈਡਮ ਜੋ ਉਹਨਾਂ ਨੂੰ ਪੜ੍ਹਾਉਂਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਦਰਬਾਰ ਸਾਹਿਬ ਜੀ ਦੀ ਫੋਟੋ ਲਿਆ ਕੇ ਇਹਨਾਂ ਨੇ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ। ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਕਿ ਇਹ ਸਾਡੇ ਨੇ ਵੱਡੇ ਬੱਚੇ ਜੋ ਸਾਡੇ ਸਕੂਲ ਨੂੰ, ਸਾਡੇ ਵਿਦਿਆਲਿਆ ਨੂੰ ਪਾਸ ਆਊਟ ਹੋ ਚੁੱਕੇ ਨੇ। ਉਹਦਾ ਕਾਰਨ ਕੀ ਹੈ? ਕਿਉਂਕਿ ਏਜ ਵੱਡੀ ਹੋ ਗਈ ਹੈ। ਜਦੋਂ ਆਏ ਸੀਗੇ, ਜਦੋਂ ਮੈਂ ਦੱਸਦਾ ਨਾ, ਪਿੱਛੇ ਦੀ ਗੱਲ ਚੱਲਦੀ ਹੈ ਕਿ ਸਾਡੇ ਵਿਦਿਆਲਿਆ ਦੇ ਵਿਦਿਆਰਥੀ ਬੜੇ ਵਧੀਆ ਹੋ ਗਏ ਨੇ, ਇਹ ਉਹ ਬੱਚੇ ਨੇ। ਇਹ ਜਦੋਂ ਆਏ ਸੀਗੇ, ਛੋਟੇ ਛੋਟੇ ਸੀਗੇ, ਅੱਜ ਤੋਂ 9-10 ਸਾਲ ਪਹਿਲਾਂ। ਅੱਜ ਇਹ ਵੱਡੇ ਹੋ ਗਏ ਨੇ, ਫਿਰ ਜ਼ਿੰਦਗੀ ਅੱਗੇ ਵਧਾਣੀ ਹੈ ਤੇ ਇਹਨਾਂ ਨੇ ਫਿਰ ਪ੍ਰਾਈਵੇਟ ਜੌਬ ਜਿਹੜੀਆਂ ਉਹ ਅਡਾਪਟ ਕੀਤੀਆਂ, ਉੱਥੇ ਜਾ ਕੇ ਉਹ ਜੌਬ ਕਰ ਰਹੇ ਨੇ, ਬੜੇ ਅੱਛੇ ਅਰਨਿੰਗ ਕਰ ਰਹੇ ਨੇ। ਅਬ ਮੈਂ ਦੇਖਿਆ ਨਾ, ਆਈਫੋਨ ਵੀ ਰੱਖੇ ਹੋਏ ਨੇ। ਤੇ ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਦੇਖਦੇ ਹਾਂ ਕਿ ਸਾਡੇ ਵਿਦਿਆਲਿਆ ਦੇ ਵਿਦਿਆਰਥੀ ਜੋ ਸਾਡੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਲੈ ਕੇ ਬੜਾ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਔਰ ਇਹਦੇ ਨਾਲ ਵੀ ਸਭ ਤੋਂ ਵੱਡੀ ਖੁਸ਼ੀ ਪਤਾ ਕੀ ਹੈ? ਅੱਗੇ ਸੀਗਾ ਕਿ ਇਹਨਾਂ ਨੂੰ ਪੜ੍ਹਾਈ ਵਗੈਰਾ ਦਾ ਕੋਈ ਐਡਾ ਸ਼ੌਂਕ ਨਹੀਂ ਸੀਗਾ। ਜਿਹੜੇ ਇਹਨਾਂ ਦੇ ਏਰੀਏ 'ਚ ਰਹਿਣ ਵਾਲੇ, ਸਲਮ ਏਰੀਆ 'ਚ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਕੋਈ ਇੰਨਾ ਪੜ੍ਹਾਈ ਦਾ ਇੰਨਾ ਇੰਟਰਸਟ ਹੁੰਦਾ ਨਹੀਂ ਸੀਗਾ। ਬਟ ਇਹ ਬੱਚਿਆਂ ਦੀ ਖਾਸੀਅਤ ਹੈ, ਇਹ ਜੋ ਜੌਬਸ ਕਰ ਰਹੇ ਨੇ ਉਹ ਤੇ ਕਰ ਹੀ ਰਹੇ ਨੇ, ਅਰਨਿੰਗ ਕਰ ਰਹੇ ਨੇ, ਉਹ ਤੇ ਕਰ ਹੀ ਰਹੇ ਨੇ, ਲੇਕਿਨ ਨਾਲ ਨਾਲ ਪ੍ਰਾਈਵੇਟ ਤੌਰ ਦੇ ਉੱਪਰ ਐਗਜ਼ਾਮ ਦੇ ਕੇ ਸਟੱਡੀ ਵੀ ਕਰ ਰਹੇ ਨੇ। ਸੋ ਇਹ ਸਾਡੇ ਲਈ ਹੋਰ ਵੀ ਗਰਵਪੂਰਨ ਗੱਲ ਹੋ ਜਾਂਦੀ ਹੈ ਕਿ ਸਾਡੇ ਬੱਚਿਆਂ ਨੂੰ ਜੋ ਅਸੀਂ ਸ਼ੁਰੂਆਤ ਕਰਵਾਈ ਸੀਗੀ, ਉਹ ਬਹੁਤ ਹੀ, ਬਹੁਤ ਹੀ, ਬਹੁਤ ਹੀ, ਬਹੁਤ ਹੀ ਸਾਨੂੰ ਇੱਕ ਵਧੀਆ ਤਰੀਕੇ ਦੇ ਨਾਲ ਸਾਨੂੰ ਰਿਟਰਨ ਕਰ ਰਹੇ ਨੇ, ਕਿਉਂਕਿ ਜਿੱਥੇ ਵੀ ਜਾਂਦੇ ਨੇ, ਜੋ ਦੱਸਦੇ ਨੇ ਕਿ ਸ਼ਿਵ ਸੈਨਾ ਵਿਦਿਆਲਿਆ ਦੇ ਵਿਦਿਆਰਥੀ ਆ, ਤੇ ਲੋਕ ਇਹਨਾਂ ਨੂੰ ਬੜੀ ਅੱਛੀ ਨਜ਼ਰ ਨਾਲ ਦੇਖਦੇ ਨੇ, ਬੜੇ ਪਿਆਰ ਨਾਲ ਦੇਖਦੇ ਨੇ। ਤੇ ਸਾਨੂੰ ਬੜੀ ਖੁਸ਼ੀ ਹੋਈ ਹੈ। ਬੱਚਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੇ ਇਹ ਸਨਮਾਨ ਸਾਨੂੰ ਦਿੱਤਾ ਹੈ, ਇਹ ਸਾਨੂੰ ਪਿਆਰ ਦਿੱਤਾ ਹੈ, ਇੱਕ ਆਪਣੇ ਗੁਰੂ ਸਮਝ ਕੇ ਸਾਨੂੰ ਜੋ ਇਹਨਾਂ ਨੇ ਆਪਣੇ ਉਦਗਾਰ ਪ੍ਰਗਟ ਕੀਤੇ ਨੇ, ਇਹ ਸਾਡੇ ਲਈ ਬਹੁਤ ਜ਼ਿਆਦਾ ਭਾਵੁਕ ਵੀ ਨੇ ਔਰ ਸਾਡੇ ਲਈ ਬੜੇ, ਕੀ ਕਹਿੰਦੇ, ਗੌਰਵਪੂਰਨ ਨੇ। ਤੇ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤਰ੍ਹਾਂ ਹੀ ਸਾਡੇ ਸ਼ਿਵ ਸੈਨਾ ਵਿਦਿਆਲਿਆ ਚ ਆਓ, ਸਾਡੇ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਤੁਸੀਂ ਹਰ ਸੰਡੇ ਨੂੰ ਤੁਸੀਂ ਭੇਜ ਸਕਦੇ ਹੋ। ਜੇ ਤੁਸੀਂ ਰੋਜ਼ ਕਲਾਸਿਸ ਵੀ ਭੇਜਣਾ ਚਾਹੁੰਦੇ ਹੋ, ਨਿਸ਼ੁਲਕ ਕਲਾਸਿਸ ਹੈ, ਕੋਈ ਵੀ ਇੱਕ ਵੀ ਪੈਸਾ ਕਿਸੇ ਕੋਲ ਨਾ ਤਾਂ ਡੋਨੇਸ਼ਨ ਲਈ ਜਾਂਦੀ ਹੈ, ਨਾ ਹੀ ਅਸੀਂ ਕੋਈ ਇਹਨਾਂ ਕੋਲੋਂ ਚਾਰਜ ਕਰਦੇ ਹਾਂ। ਜਸਟ ਆਪਣੇ ਮਨ ਦੀ ਇੱਕ ਇੱਛਾ ਸੀ ਕਿ ਸਾਡੇ ਬਾਲਾ ਸਾਹਿਬ ਠਾਕਰੇ ਨੇ ਸਾਨੂੰ ਇੱਕ ਸ਼ਿਕਸ਼ਾ ਦਿੱਤੀ ਹੋਈ ਹੈ, ਕਿਉਂਕਿ ਮੁੰਬਈ ਦੇ ਵਿੱਚ ਵੀ ਕਾਫੀ ਉਹਨਾਂ ਨੇ ਵਿਦਿਆਲੇ ਖੋਲ੍ਹੇ ਹੋਏ ਨੇ ਤੇ then ਉਸ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਸ਼ਿਵ ਸੈਨਾ ਵਿਦਿਆਲਿਆ ਦਾ ਗਠਨ ਕੀਤਾ ਹੋਇਆ ਹੈ ਔਰ ਇਹਦੇ ਵਿੱਚ ਸਾਡੇ ਜਿਹੜੇ ਬੱਚੇ ਆ, ਉਹ ਬਹੁਤ ਵਧੀਆ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਸਟੱਡੀ ਗ੍ਰਹਿਣ ਕਰਦੇ ਨੇ। ਕੋਈ ਛੋਟੇ ਛੋਟੇ ਬੱਚੇ ਸਾਡੇ ਕੋਲ ਜਿਹੜੇ ਰੋਜ਼ ਆਉਂਦੇ ਨੇ, ਸੰਡੇ ਨੂੰ ਤਾਂ ਕਾਫੀ ਸੰਖਿਆ ਹੋ ਜਾਂਦੀ ਹੈ। ਐਸਾ ਵੀ ਜੇ ਚਾਹੋ ਤਾਂ ਆਪਣੇ ਬੱਚਿਆਂ ਨੂੰ ਤੁਸੀਂ ਸਵੇਰੇ 11 ਵਜੇ ਤੁਸੀਂ ਭੇਜ ਸਕਦੇ ਹੋ ਸ਼ਿਵ ਸੈਨਾ ਵਿਦਿਆਲਿਆ ਬਾਟਾ ਚੌਂਕ ਗੁਰਦਾਸਪੁਰ। ਔਰ ਬੱਚਿਓ, thank you. ਬਸ ਸਾਡੇ ਨਾਮ ਨੂੰ ਵੱਟਾ ਨਹੀਂ ਲੱਗਣ ਦੇਣਾ, ਖੂਬ ਤਰੱਕੀ ਕਰਨੀ ਹੈ ਔਰ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਨੀ ਹੈ, ਅੱਛੇ ਅੱਛੇ ਕੰਮ ਕਰਨੇ ਹੈ ਤਾਂ ਕਿ ਅਸੀਂ ਇਸ ਤਰ੍ਹਾਂ ਹੀ ਤੁਹਾਡੇ ਤੇ ਗਰਵ ਕਰ ਸਕੀਏ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ ਜੈਕਾਰਾ ਵੀਰ ਬਜਰੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।